ਅ, ਜੀ ਅੱਜ ਅਸੀਂ ਇੱਥੇ ਅਮ, ਰਾਮਨਗਰ ਬਸਤੀ ਸੰਗਰੂਰ ਦੇ ਵਿੱਚ ਆਏ ਹਾਂ, ਜਿੱਥੇ ਕਿ ਐਡਮਿਨਿਸਟ੍ਰੇਸ਼ਨ ਵੱਲੋਂ ਇਹ ਦੋ ਇਲੀਗਲ ਸਟਰਕਚਰ ਜੋ ਬਣੇ ਹੋਏ ਨੇ, ਉਹਨਾਂ ਦੇ ਡੈਮੋਲੀਸ਼ਨ ਦੇ ਆਰਡਰ ਸੀਗੇ। ਅਸੀਂ ਇੱਥੇ ਪੁਲਿਸ ਪ੍ਰੋਟੈਕਸ਼ਨ ਪ੍ਰੋਵਾਈਡ ਕਰਨ ਆਏ ਹਾਂ ਤੇ ਅ, ਤਾਂ ਕਿ ਕੋਈ ਲਾਅ ਐਂਡ ਆਰਡਰ ਦੀ ਸਮੱਸਿਆ ਨਾ ਆਵੇ ਜਾਂ ਕੋਈ ਵੀ ਕਿਸੇ ਦਾ ਨੁਕਸਾਨ ਤਰੀ ਕਿਸੇ ਤਰੀਕੇ ਨਾ ਹੋ ਜਾਏ। ਅਮ, ਇਹਦੇ ਵਿੱਚ ਜਿਹੜੇ ਇਹ ਦੋ ਓਨਰਸ ਨੇ, ਉਹ ਪਹਿਲੇ ਘਰ ਦੇ ਓਨਰਸ ਨੇ ਰਾਜਪਾਲ ਸਿੰਘ, ਜਿਸ ਤੇ ਸੱਤ F I Rs N D P S act ਦੇ ਤਹਿਤ, ਤੇ ਦੂਜੇ ਹੈ ਰਾਜਵਿੰਦਰ ਕੌਰ ਸੱਤੋ, ਜਿਨ੍ਹਾਂ ਤੇ ਚਾਰ ਐਫ ਆਈ ਆਰਸ ਨੇ। ਦੂਜੇ ਘਰ ਦੇ ਓਨਰ ਨੇ ਲੱਖੋ, ਜਿਨ੍ਹਾਂ ਤੇ ਚਾਰ N D P S the F I Rs ਨੇ।
ਇਹ ਦੋਨੇ ਪਤੀ ਪਤਨੀ ਨੇ ਟੋਟਲ?
ਜਿਹੜੇ ਪਹਿਲੇ ਵਾਲਾ ਦੋ ਕਪ ਦਾ ਇੱਕ ਅ, ਬੰਦੇ ਤੇ ਲੇਡੀ ਦੇ ਬਾਰੇ ਮੈਂ ਤੁਹਾਨੂੰ ਦੱਸਿਆ, ਉਹ ਕਪਲ ਨੇ ਤੇ ਦੂਸਰੇ ਸੈਪਰੇਟ ਓਨਰ ਹੈ ਦੂਸਰੇ ਪਲਾਟ ਦੇ।
ਸਰ, ਇੱਕ ਨਸ਼ੇ ਨਾਲ ਪ੍ਰਾਪਰਟੀ ਬਣਾਈ ਗਈ ਹੈ ਜਾਂ ਕਦੋਂ ਦੇ ਕਾਰੋਬਾਰ ਕਰ- ਕਰਦੇ ਨੇ ਇਹ, ਤੇ ਇੱਕ ਜਾਣੇ ਕਰਦੇ ਜਾਂ ਪੂਰੇ ਪਰਿਵਾਰ ਨੇ ਜੀ?
ਜਿਹੜੀ ਇਹਨਾਂ ਦੀ ਐਫ ਆਈ ਆਰ ਹੈਗੀਆਂ ਜੀ, ਜਿਹੜਾ ਪਹਿਲਾਂ ਮੈਂ ਤੁਹਾਨੂੰ ਦੱਸਿਆ ਕਿ ਦੋ ਲੋਕਾਂ ਤੇ ਕੁੱਲ ਮਿਲਾ ਕੇ ਗਿਆਰਾਂ ਐਫ ਆਈ ਆਰਸ ਹੈ, ਉਹ ਦੋ ਹਜ਼ਾਰ ਸਤਾਰਾਂ ਤੋਂ ਉਹਨਾਂ ਤੇ ਕੋਲ ਐਫ ਆਈ ਆਰਸ ਉਹਨਾਂ ਤੇ ਐਫ ਆਈ ਆਰਸ ਹੈ, ਤੇ ਜਿਹੜੇ ਲੱਖੋਂ ਨੇ ਉਹਨਾਂ ਤੇ ਦੋ ਹਜ਼ਾਰ ਅਠਾਰਾਂ ਤੋਂ ਐਫ ਆਈ ਆਰਸ ਨੇ। ਅ, ਜਿਹੜੀ ਇਹ ਡੈਮੋਲੀਸ਼ਨ ਦੇ ਆਰਡਰਸ ਨੇ, ਐਡਮਿਨਿਸਟ੍ਰੇਸ਼ਨ ਵੱਲੋਂ ਹੈਗੇ, ਜੋ ਵੀ ਇਹਨਾਂ ਦੇ ਇਲੀਗਲ ਸਟਰਕਚਰਸ ਬਣੇ ਹੈਗੇ, ਤੇ ਆਉਣ ਵਾਲੇ ਦਿਨਾਂ 'ਚ ਵੀ ਅਗਰ ਕਿਤੇ ਵੀ ਸਾਡੀ ਪੁਲਿਸ ਫੋਰਸ ਦੀ ਅਸਿਸਟੈਂਸ ਮੰਗੀ ਜਾਏਗੀ ਤਾਂ ਅਸੀਂ ਜ਼ਰੂਰ ਪ੍ਰੋਵਾਈਡ ਕਰਾਂਗੇ।
ਅਨਲੀਗਲ ਕਿਸ ਤਰ੍ਹਾਂ ਨੇ, ਕੋਈ ਸਰਕਾਰੀ ਪ੍ਰਾਪਰਟੀ ਹੈ ਜਾਂ ਕਿਸ ਤਰ੍ਹਾਂ ਦਾ ਹੋਇਆ ਇਹਨਾਂ ਦਾ?
ਜੀ ਬਿਲਕੁਲ, ਐਡਮਿਨਿਸਟ੍ਰੇਸ਼ਨ ਵੱਲੋਂ ਜੋ ਇਲੀਗਲ ਸਟਰਕਚਰਸ ਹੁੰਦੇ ਆ, ਉਸ ਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਹੈ। ਉਹਨਾਂ ਦੇ ਰੂਲਸ ਮੁਤਾਬਿਕ ਜੋ ਵੀ ਉਹਨਾਂ ਨੂੰ ਇਲੀਗੈਲਿਟੀ ਲੱਗਦੀ ਹੈ, ਉਹ ਸਾਹਮਣੇ ਆਈ ਹੈ।
ਪ੍ਰਾਪਰਟੀ ਦੀ ਕਿੰਨੀ ਕੁ ਕੀਮਤ ਆਂਕੀ ਗਈ ਹੈ ਇਹਦੀ? ਇਹਦੀ ਪ੍ਰਾਪਰਟੀ ਦੀ ਕੀਮਤ ਕਿੰਨੀ ਕੁ ਹੈ ਸਰ?
ਜੀ, ਇਸ ਦੇ ਬਾਰੇ ਤਾਂ ਐਡਮਿਨਿਸਟ੍ਰੇਸ਼ਨ ਹੀ ਦੱਸ ਪਾਏਗੀ ਤੁਹਾਨੂੰ।
ਮਾਨਯੋਗ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ, ਜਿਹੜੀ ਵੀ ਬਿਲਡਿੰਗ ਬਾਇਲਾਜ਼ ਦੀ ਉਲੰਘਣਾ ਕਰਕੇ ਤੇ ਕੰਸਟਰਕਸ਼ਨ ਦੀ ਨਿਯਮਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ, ਉਹਦੇ ਤਹਿਤ ਜਿਹੜੀ ਇਹ ਪ੍ਰਸ਼ਾਸਨ ਵੱਲੋਂ ਅ, ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਨਾਲ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਕਿਸ ਤਰ੍ਹਾਂ ਦੇ ਕੀ ਪ੍ਰਾਪਰਟੀ ਨੇ, ਲੀਗਲ ਸੀ ਜਾਂ ਇਲੀਗਲ ਸੀ?
ਇਹ ਪ੍ਰਾਪਰਟੀ ਜਿਹੜੀ ਬਿਲਡਿੰਗ ਬਾਇਲਾਜ਼ ਦੀ ਉਲੰਘਣਾ ਕਰਕੇ ਬਣਾਈਆਂ ਗਈਆਂ ਸਨ। ਉਸ ਤੋਂ ਇਲਾਵਾ ਜਿਹੜੇ ਮੋਰਓਵਰ, ਜਿਵੇਂ ਐਸਐਸਪੀ ਸਾਹਿਬ ਨੇ ਦੱਸਿਆ ਵੀ ਇਹਨਾਂ ਦੇ ਪ- ਜਿਹੜੇ ਓਨਰ ਹੈ, ਉਹਨਾਂ ਦੇ ਖਿਲਾਫ ਪਰਚੇ ਵੀ ਦਰਜ ਹੈ, ਕਈ ਸਾਲਾਂ ਦੇ ਪਰਚੇ ਦਰਜ ਹੈ। ਇਸ ਕਰਕੇ ਜਿਹੜੇ ਵੀ ਇਹਨਾਂ ਨੂੰ ਬਕਾਇਦਾ ਨੋਟਿਸ ਵੀ ਦਿੱਤਾ ਗਿਆ ਸੀ ਦੋ ਸੌ ਵੀਹ ਅੰਡਰ ਦੋ ਸੈਕਸ਼ਨ ਦੋ ਸੌ ਵੀਹ ਦੇ ਤਹਿਤ, ਤੇ ਕੋਈ ਜਵਾਬ ਨਹੀਂ ਆਇਆ। ਇਸੇ ਕਰਕੇ ਜਿਹੜੀ ਇਲੀਗਲ ਜਿਹੜੀ ਕੰਸਟਰਕਸ਼ਨ ਪਾਈ ਗਈ, ਇਸ ਕਰਕੇ ਡਿਮੋਲਿਸ਼ ਕੀਤੀ ਜਾ ਰਹੀ ਹੈ।
ਭਾਜੀ, ਅੰਦਾਜ਼ਨ ਕਿੰਨੇ ਕੁ ਦੀ ਪ੍ਰਾਪਰਟੀ ਹੈ?
ਇਹਦੀ ਵੈਲਿਊਏਸ਼ਨ ਤਾਂ ਅ, ਕਮੇਟੀ ਵਾਲਿਆਂ ਤੋਂ ਅਸੀਂ ਕਰਵਾ ਲਾਂਗੇ, ਇਹਦੇ ਬਾਰੇ ਹਜੇ ਮੈਨੂੰ ਧਿਆਨ 'ਚ ਨੋਟਿਸ ਇਹਨਾਂ ਨੂੰ ਦੋ ਤਿੰਨ ਵਾਰ ਜਾਰੀ ਹੋ ਚੁੱਕੇ, ਲੇਕਿਨ ਕੋਈ ਜਵਾਬ ਨਹੀਂ ਆਇਆ ਇਹਨਾਂ ਦਾ ਜੀ ਨੋਟਿਸ ਦਾ ਜੀ।
ਸਰ, ਕਿੰਨੇ ਕੁ ਵਾਰ ਨੋਟਿਸ ਜਾਰੀ ਹੋ ਚੁੱਕੇ ਆਪਾਂ ਨੂੰ?
ਅੱਜ ਮੈਂ ਕ੍ਰਿਸ਼ਨ ਲਾਲ ਵਿੱਕੀ, ਐਮਸੀ ਵਾਰਡ ਨੰਬਰ ਤੇਈ। ਅੱਜ ਮੈਂ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਸਾਹਿਬ ਦਾ ਧੰਨਵਾਦ ਕਰਦਾ, ਜੋ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਛੇੜੀ ਆ ਉਹਨਾਂ ਨੇ। ਸੋ ਅੱਜ ਸਾਡੇ ਕੋਲ ਸਾਡੇ ਐਸਪੀ ਸਾਹਿਬ ਨਵਰੀਤ ਸਿੰਘ ਜੀ, ਅ- ਵਿਰਕ ਸਾਹਿਬ, ਐਸ ਸੁਖਦੇਵ ਸਿੰਘ ਜੀ, ਡੀਐਸਪੀ ਸਾਹਿਬ, ਐਸਐਚਓ ਸਾਹਿਬ ਪੂਰੀ ਟੀਮ ਲੈ ਕੇ ਸਾਡੇ ਮੁਹੱਲੇ ਦੇ ਵਿੱਚ ਆਏ ਨੇ। ਇਸ ਦੇ ਨਾਲ ਜੋ ਨਸ਼ਿਆਂ ਦਾ ਇੱਕ ਜੰਗਲ ਰਾਜ ਚੱਲ ਰਿਹਾ ਸੀ, ਉਹ ਪੁਲਿਸ ਨੇ ਵੀ, ਐਸਪੀ ਸਾਹਿਬ ਨੇ, ਡੀਐਸਪੀ ਸਾਹਿਬ ਨੇ ਵੀ, ਐਸਐਚਓ ਸਾਹਿਬ ਨੇ ਬਹੁਤ ਤਾਕਤ ਲਾਈ ਵੀ ਹਟ ਜਾਓ, ਹਟ ਜਾਓ, ਪਰ ਨਹੀਂ ਹਟੇ ਸੀ। ਸੋ ਅੱਜ ਉਹਨਾਂ ਦੀ ਪੂਰੀ ਟੀਮ ਉਹ ਲੋਕਾਂ ਨੂੰ ਨਸੀਹਤ ਦੇਣ ਲਈ ਸਾਡੇ ਵਾਰਡ ਨੰਬਰ ਤੇਈ ਦੇ ਵਿੱਚ ਪਹੁੰਚੇ ਨੇ। ਸੋ ਅਸੀਂ ਪੂਰਾ ਸਹਿਯੋਗ ਦੇਵਾਂਗੇ, ਜੋ ਵੀ ਬਣਦੀ ਕਾਰਵਾਈ ਹੈ ਨਸ਼ੇ ਵਾਲਿਆਂ ਦੇ ਖਿਲਾਫ ਅਸੀਂ ਕਰਵਾਵਾਂਗੇ ਨਾਲ ਖੜ੍ਹ ਕੇ। ਸੋ ਅਸੀਂ ਅੱਗੇ ਤੋਂ ਇਹਨਾਂ ਨੂੰ ਇੱਕ ਨਸੀਹਤ ਦੇਣ ਦੀ, ਸਮਝਾਉਣ ਦੀ ਵੀ ਕੋਸ਼ਿਸ਼ ਕਰਾਂਗੇ ਵੀ ਇਹ ਜੋ ਨਸ਼ੇ ਨੇ ਲੋਕਾਂ ਦੇ ਧੀ ਪੁੱਤ ਮਾਰ ਰਹੇ ਨੇ, ਵੀ ਇਹ ਨਸ਼ੇ ਜੋ ਨੇ ਬੰਦ ਕਰ ਦਿਓ, ਨਹੀਂ ਤਾਂ ਇੱਦੋਂ ਵੀ ਵੱਡੀ ਭਗਵੰਤ ਮਾਨ ਸਾਹਿਬ ਨੇ ਠਾਣ ਲਈ ਹੈ ਕਿ ਇੱਦੋਂ ਵੀ ਵੱਡੀ ਜੋ ਮੁਹਿੰਮ ਹੈ ਉਹ ਵਿੱਢੀ ਜਾਊਗੀ, ਤਾਂ ਨਸ਼ਿਆਂ ਨੂੰ ਹੈ ਜੋ ਉਹ ਜੜ੍ਹ 'ਚੋਂ ਖਤਮ ਕਰਾਂਗੇ। ਹੁਣ ਪੰਜਾਬ ਪੁਲਿਸ ਆਪਣੇ ਆਪ ਮੁਹਿੰਮ ਚਲਾ ਰਹੀ ਹੈ ਜੋ ਨਸ਼ੇ ਵਾਲਿਆਂ ਨੂੰ ਪੱਟ ਕੇ ਜੜ੍ਹੋਂ ਪੱਟੂਗੀ। ਪੰਜਾਬ ਪੁਲਿਸ ਬਹੁਤ ਇੰਡੀਆ 'ਚ ਮੰਨੀ ਜਾਂਦੀ ਹੈ ਵੀ ਜਿਹੜੇ ਕੰਮ ਨੂੰ ਪੰਜਾਬ ਪੁਲਿਸ ਠਾਣ ਲੈਂਦੀ ਹੈ ਉਹ ਕਰਕੇ ਹੀ ਪਿੱਛੇ ਹਟਦੀ ਹੈ। ਸੋ ਹੁਣ ਪੰਜਾਬ ਪੁਲਿਸ ਨੇ ਠਾਣ ਲਿਆ ਕਿ ਜੋ ਇਹ ਪੰਜਾਬ ਦੇ ਵਿੱਚ ਥੱਬਾ ਹੈ ਇਹ ਆਪਾਂ ਢਾਵਾਂਗੇ, ਇਹਨੂੰ ਖਤਮ ਕਰਾਂਗੇ। ਤੋਂ ਮੈਂ ਪੰਜਾਬ ਪੁਲਿਸ ਦਾ ਪੂਰਾ ਸਹਿਯੋਗ ਦਊਂਗਾ, ਜੋ ਬਣਦੀ ਕਾਰਵਾਈ ਲੋਕਾਂ 'ਤੇ ਉਹ ਵੀ ਕਰਾਉਣ ਦਾ ਹੱਕਦਾਰ ਹੋਊਂਗਾ।
ਸਮਝੋ ਕਿ ਜਿਹੜੇ ਲੋਕ ਹਲੇ ਵੀ ਵੇਚ ਰਹੇ ਨੇ, ਉਹਨਾਂ ਨੂੰ ਵੀ ਇਸ ਤੋਂ ਡਰ ਪੈਦਾ ਹੋਊਗਾ ਕਿ ਉਹਨਾਂ ਦੇ ਵੀ ਘਰ ਨੇ ਜਿਹੜੇ ਢਹਿ ਜਾਣਗੇ।
ਦੇਖੋ ਜੀ, ਇਹ ਤਾਂ ਐਕਚੁਅਲੀ ਜਿਸ ਦਾ ਵੀ ਕੋਈ ਘਰ ਢਾਊਗਾ ਤਾਂ ਉਹ ਤਾਂ ਅਗਲੇ ਨੂੰ ਪਤਾ ਲੱਗੂਗਾ, ਸੇਕ ਲੱਗੂਗਾ ਅਗਲੇ ਨੂੰ ਮੇਰਾ ਘਰ ਢਹਿ ਗਿਆ, ਜਿਹਦੇ ਲਈ ਮੈਂ ਨਸ਼ੇ ਦਾ ਕੰਮ ਕਰਦਾ ਸੀ, ਕਾਰੋਬਾਰ ਕਰਦਾ ਸੀ, ਅੱਜ ਉਹੀ ਖਤਮ ਹੋ ਗਿਆ। ਜਦੋਂ ਉਹਦਾ ਧੀ ਪੁੱਤ ਸੜਕਾਂ 'ਤੇ ਆਊਗਾ ਤਾਂ ਐਕਚੁਅਲੀ ਉਹਨੂੰ ਪਤਾ ਲੱਗ ਜੂਗਾ ਹਾਂ ਮੈਂ ਇਹਦੇ ਲਈ ਕਰਿਆ ਤਾਂ ਇਸ ਦੇ ਲਈ ਅੱਜ ਖਤਮ ਹੋ ਗਿਆ। ਤਾਂ ਮੈਂ ਆਉਣ ਵਾਲੀ ਪੀੜ੍ਹੀ ਨੂੰ ਵੀ, ਲੋਕਾਂ ਨੂੰ ਵੀ ਸਮਝਾਉਣਾ ਚਾਹੁੰਦਾ ਕਿ ਵੀਰੇ ਦੇਖੋ, ਜੋ ਸਰਕਾਰਾਂ ਪਿਛਲਿਆਂ 'ਚ ਕੰਮ ਹੋ ਗਿਆ, ਫੜਨਾ ਫੜਾਉਣਾ, ਛੱਡਣਾ ਛਡਾਉਣਾ, ਉਹ ਕੰਮ ਬੰਦ ਹੈ। ਪੰਜਾਬ ਸਰਕਾਰ ਤਤਪਰ ਹੈ ਔਰ ਨਸ਼ਿਆਂ ਦਾ ਕੰਮ ਛੱਡ ਦਿਓ, ਨਹੀਂ ਤਾਂ ਤੁਹਾਡੇ 'ਤੇ ਕਾਰਵਾਈ ਇੱਦੋਂ ਵੀ ਘਿਨਾਉਣੀ ਹੋਊਗੀ, ਤਾਂ ਤੁਸੀਂ ਆਪਣੇ ਆਪ ਬਾਜ਼ ਆ ਜਾਓ, ਇਹ ਏਰੀਆ ਛੱਡ ਕੇ ਵਗ ਜਾਓ। ਰਾਮਨਗਰ ਤਾਂ ਮੈਂ ਵੈਸੇ ਹੀ ਜਿੱਦੇ ਦਾ ਐਮ ਸੀ ਬਣਿਆ ਉਹਦੇ ਦਾ ਮੈਂ ਬਹੁਤ ਸੱਤਰ ਪਰਸੈਂਟ ਕੰਟਰੋਲ ਕਰ ਰੱਖਿਆ ਵੀ ਨਸ਼ਾ ਜੋ ਹੈ ਉਹ ਬੰਦ ਕੀਤਾ ਜਾਵੇ। ਕਿ ਮੈਂ ਖੁਦ ਇੱਕ ਖਿਡਾਰੀ ਹਾਂ, ਮੈਂ ਖੁਦ ਕਹਿੰਦਾ ਵੀ ਨਾ ਯਾਰ ਨਸ਼ਿਆਂ ਦੇ ਕੰਮ 'ਚ ਨਹੀਂ ਪੈਣਾ, ਨਾ ਮੈਂ ਕਿਸੇ ਦੇ ਪਿੱਛੇ ਆਵਾਂ ਨਾ ਜਾਵਾਂ। ਸੋ ਉਹ ਨਸ਼ੇ ਦਾ ਕੰਮ ਕਰੂਗਾ ਉਹ ਆਪਣੀ ਆਪ ਭੁਗਤੂਗਾ। ਮੈਂ ਤਾਂ ਇੱਥੋਂ ਤੱਕ ਵੀ ਕਹਿ ਰੱਖਿਆ ਵੀ ਉਸ ਬੰਦੇ ਦੀ ਮੈਂ ਜ਼ਮਾਨਤ ਕਰਾਉਣ ਵੀ ਨਹੀਂ ਜਾਣਾ ਜੇ ਕੋਈ ਨਸ਼ੇ ਦੇ ਕਾਰੋਬਾਰ 'ਚ ਆਊਗਾ।
ਸੱਜਣ ਰਾਮ ਜੀ।
ਸੱਜਣ ਜੀ, ਕਿਸ ਤਰ੍ਹਾਂ ਦੇ ਜਿਹੜੀ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਜਿਹੜੀ ਕਾਰਵਾਈ ਕੀਤੀ ਜਾ ਰਹੀ ਨਸ਼ੇ ਵੇਚਣ ਵਾਲਿਆਂ ਦੇ ਘਰ ਢਾਏ ਜਾ ਰਹੇ ਨੇ ਹੁਣ, ਕਿਸ ਤਰ੍ਹਾਂ ਦੇ ਦੋ ਉਹਨਾਂ ਦੀ ਕਾਰਵਾਈ?
ਹਾਂਜੀ ਹਾਂਜੀ, ਬਹੁਤ ਵਧੀਆ ਸਰ। ਜਿਹੜੇ ਲੋਕਾਂ ਨੂੰ ਅਸੀਂ ਕਹਿ ਕਹਿ ਕੇ ਥੱਕ ਚੁੱਕੇ ਜੀ, ਹੁਣ ਤੱਕ ਅਸੀਂ ਕਹਿੰਦੇ ਰਹੇ ਭਾਈ ਵੀ ਹਟ ਜਾਓ ਇਹ ਕੰਮਾਂ ਤੋਂ, ਹਟ ਜਾਓ, ਵੀ ਹੋਰ ਕੋਈ ਕੰਮ ਕਰ ਲਓ, ਦੁਨੀਆ ਦੇ ਬਹੁਤ ਕੰਮ ਪਏ ਨੇ। ਭਈਏ ਆ ਕੇ ਬਾਹਰੋਂ ਕੀ ਕਹਿੰਦੇ ਇੱਥੇ ਕਾਮਯਾਬ ਹੋ ਰਹੇ ਨੇ, ਸਾਡੇ ਲੋਕ ਕਹਿੰਦੇ ਅਸੀਂ ਦਿਹਾੜੀ ਕਰ ਨਹੀਂ ਸਕਦੇ। ਕੋਈ ਕੰਮ ਬਥੇਰੇ ਪਏ ਨੇ, ਕੰਮ ਰੇਹੜੀਆਂ ਲਾ ਲੈਣ, ਟੈਂਪੂ ਚਲਾ ਲੈਣ, ਹੁਣ ਵੀ ਤਾਂ ਟੈਂਪੂ ਚਲਾ ਰਹੇ ਨੇ ਜੀ, ਪਹਿਲਾਂ ਹੀ ਚਲਾਉਣ ਲੱਗ ਜਾਣ। ਇਹ ਚੀਜ਼ ਦੇ ਵਿੱਚ ਹੈ ਕੀ ਜੀ, ਲੋਕਾਂ ਦੇ ਬੱਚੇ ਹੀ ਮਰ ਰਹੇ ਨੇ, ਉਹ ਬੱਚਿਆਂ ਨੂੰ ਬਚਾਇਆ ਜਾ ਸਕਦਾ ਜੇ ਕੀ ਕਹਿੰਦੇ ਇਹ ਹਟ ਜਾਣ ਜੀ ਇਹ ਕੰਮਾਂ ਤੋਂ। ਬਸ ਮੈਂ ਤਾਂ ਇੰਨੀ ਕੁ ਕਹਿਣਾ, ਜਿੰਨੀ ਪੁਲਿਸ ਨੇ ਮਦਦ ਕਰ ਰਹੀ ਹੈ ਬਹੁਤ ਵਧੀਆ ਕਹਿ ਰਹੇ ਨੇ, ਘਰੇ ਘਰੇ ਆ ਕੇ ਕਹਿ ਕੇ ਗਈ ਹੈ ਜੀ ਪੁਲਿਸ ਵੀ ਭਾਈ ਇਹ ਕੰਮਾਂ ਤੋਂ ਹਟ ਜਾਓ, ਬੜੀ ਸ਼ਰੀਫੀ ਦੇ ਨਾਲ, ਕਿਸੇ ਨਾਲ ਕੋਈ ਧੱਕਾ ਨਹੀਂ ਹੋ ਰਿਹਾ, ਆਰਾਮ ਨਾਲ ਕੀ ਕਹਿੰਦੇ ਕਹਿ ਰਹੇ ਨੇ ਭਾਈ ਵੀ ਹਟ ਜਾਓ ਇਹ ਕੰਮਾਂ ਤੋਂ ਹਟ ਜਾਓ, ਪਰ ਹਟ ਨਹੀਂ ਰਹੀ ਦੁਨੀਆ। ਹਾਂਜੀ।
ਨਸ਼ਾ ਭੋਲਾ ਸਿੰਘ ਜੀ ਸਰ,
ਪੁਲਿਸ ਜੀ ਕਿਹੜੇ ਮਹੱਲੇ 'ਚ ਰਹਿੰਦੇ ਹੋ?
ਰਾਮਨਗਰ ਬਸਤੀ ਸਰ।
ਪੁਲਿਸ ਜਿਹੜੀ ਪੁਲਿਸ ਵੱਲੋਂ ਇਹ ਨਸ਼ਿਆਂ ਦੇ ਵੇਚਣ ਵਾਲਿਆਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ, ਕਿਸ ਤਰ੍ਹਾਂ ਦੇ ਦਿਓ ਸਰਕਾਰ ਦੀ ਤੇ ਪੁਲਿਸ ਦੀ ਕਾਰਵਾਈ?
ਬਹੁਤ ਵਧੀਆ ਸਰ, ਬਹੁਤ ਵਧੀਆ ਜੀ, ਲੋਕਾਂ ਦੇ ਪੁੱਤ ਮਾਰ ਰਹੇ ਨੇ ਜੀ, ਬਹੁਤ ਵਧੀਆ।
ਹੂੰ।
ਵਧੀਆ ਮੁਹਿੰਮ ਚਲਾ ਸਕਿਆ ਸਰ ਸਰਕਾਰ ਨੇ ਵੀ, ਸਾਰੇ ਪੁਲਿਸ ਅਫਸਰ ਜੋ ਵੀ ਹੈਗੇ ਸਰ, ਬਹੁਤ ਵਧੀਆ ਮੁਹਿੰਮ ਚੱਲ ਰਹੀ ਹੈ ਸਰ। ਬਹੁਤ ਸਮਝਾਇਆ ਸਰ, ਇਕੱਠ ਕਰ ਕਰਕੇ ਕੋਈ ਨਹੀਂ ਸਮਝਿਆ ਸਰ। ਬਹੁਤ ਵਾਰੀ ਐਸ ਡਿਪਟੀ ਸਾਹਿਬ ਆਏ ਨੇ, ਐਸ ਪੀ ਸਾਹਿਬ ਆਏ ਨੇ ਜੀ, ਅਤੇ ਡੀ I ਸਾਹਿਬ ਵੀ ਆਪ ਆਏ ਨੇ ਸਰ, ਉਹ ਨਹੀਂ ਸਮਝਿਆ, ਬਹੁਤ ਇਕੱਠ ਕਰੇ ਨੇ ਸਰ। ਬਹੁਤ ਵਧੀਆ ਮੁਹਿੰਮ ਆ ਸਰ ਜੋ ਚੱਲ ਰਹੀ ਆ। ਇਹਦੇ ਨਾਲ ਲੋਕਾਂ ਦਾ ਬਹੁਤ ਫਰਕ ਪੈ ਜਾਊਗਾ ਜੀ, ਬਹੁਤ ਦੇਖੋ ਦੇਖ ਲੋਕ ਘੱਟ ਜਾਣਗੇ ਜੀ। ਵੀ ਆਹ ਕੰਮ ਹੁਣ ਹੁਣ ਹੋਣ ਲੱਗ ਗਿਆ, ਗਾਹਾਂ ਨੂੰ ਇਹ ਕੰਮ ਬਹੁਤ ਘੱਟ ਜਾਣਗੇ ਸਰ।
ਕਿਉਂਕਿ ਸਮਝਦੇ ਜਿਸ ਤਰ੍ਹਾਂ ਪਹਿਲਾਂ ਪੁਲਿਸ ਸਿਰਫ ਪਰਚਾ ਦੇ ਦਿੰਦੀ ਸੀ, ਉਹ ਤੋਂ ਬਾਅਦ ਜ਼ਮਾਨਤ ਦੇ ਬਾਹਰ ਆ ਜਾਂਦੇ, ਉਹਨਾਂ ਨੂੰ ਸਿਰਫ ਇਹ ਹੁੰਦਾ ਸੀ ਕਿ ਪਰਚਾ ਪਹਿਲਾਂ ਵੀ ਇਹ ਤੇ ਹੋਰ ਹੋ ਜੂ, ਪਰ ਜਦੋਂ ਹੁਣ ਨੁਕਸਾਨ ਹੋ ਰਿਹਾ ਉਹ ਤੋਂ ਬਾਅਦ ਸਮਝਦੇ ਹੋ?
ਪਰਚਾ ਵੀ ਕੰਮ ਹਾਂ, ਉਸ ਤੋਂ ਬਾਅਦ ਬਹੁਤ ਫਰਕ ਪਊ ਸਰ, ਬਹੁਤ ਫਰਕ ਪਊ। ਜ਼ਮਾਨਤ ਮਹੀਨਾ ਕੱਟ ਕੇ ਆ ਜਾਂਦੇ ਸੀ ਸਰ ਇਹ ਸਾਰੇ, ਮਹੀਨਾ ਕੱਟ ਕੇ ਬਾਹਰ ਆ ਜਾਂਦੇ ਸੀ, ਫਿਰ ਫਿਰ ਉਹੀ ਕੰਮ ਚੱਲ ਪੈਂਦਾ ਸੀ ਜੀ।
ਹੂੰ
ਹੁਣ ਤਾਂ ਬਹੁਤ ਫਰਕ ਪਊ, ਜਦੋਂ ਘਰਾਂ 'ਚ ਰਹਿਣ ਨੂੰ ਜਗ੍ਹਾ ਨਹੀਂ ਮਿਲੂ ਉਹਨਾਂ ਨੂੰ ਜੀ, ਬਹੁਤ ਫਰਕ ਪਊ ਸਰ।
ਮੇਰਾ ਨਾਂ ਸੋਮਾ ਜੀ।
ਸੋਮਾ, ਤੁਹਾਡਾ ਘਰ ਸੀ ਇਹ ਜਿਹੜਾ ਤੋਂ?
ਹਾਂਜੀ ਹਾਂਜੀ, ਭੈਣ ਦਾ ਜੀ।
ਅੱਛਾ, ਕੀ ਕਹਿਣਾ ਤੁਹਾਡਾ ਜਦੋਂ
ਨ- ਨਹੀਂ ਜੀ, ਅਸੀਂ ਅੱਗੇ ਤੋਂ ਨਹੀਂ ਜੀ ਹੁਣ ਚਿੱਟੇ ਦੇ ਹੱਥ ਲਾਵਾਂਗੇ। ਜਿਹੜਾ ਕੋਈ ਲਾਊਗਾ ਜੀ, ਆਪਦਾ ਆਪ ਭੁਗਤੂਗਾ।
ਕੀ ਕੁਝ ਵੇਚਦੇ ਸੀ?
ਹੈਂ, ਪਹਿਲਾਂ ਕੋਈ ਚਿੱਟਾ ਚੁੱਟਾ ਵੇਚਦੇ ਹਾਂ ਜੀ, ਅਸੀਂ ਤਾਂ ਨਹੀਂ ਵੇਚਿਆ ਕਦੀ। ਅਸੀਂ ਹੁਣ ਸੀਜ਼ਨ ਸੂਜ਼ਨ ਮਿ- ਮਿਹਨਤ ਦਿਹਾੜੀ ਕਰਦੇ ਹਾਂ ਜੀ।
ਕਦੋਂ ਤੋਂ ਵੇਚਦੇ ਆ ਰਹੇ ਸੀ ਇਹ ਸਾਰਾ ਕੁਝ ਕਦੋਂ?
ਇਹ ਕੋਈ ਪਹਿ- ਪਹਿਲਾਂ ਕੋਈ ਜਵਾਕ ਵੇ- ਹੁਣ ਨਹੀਂ ਜੀ ਅਸੀਂ ਵੇਚਦੇ ਹੈਗੇ। ਪਵਾ ਬੁੜੀ ਬੁੜੇ ਦੇ ਪਾਈਆਂ ਹੋਈਆਂ ਨਹੀਂ ਜੀ, ਅਸੀਂ ਘਰ ਬਾਰ ਇਹ ਚਿੱਟੇ ਨਾਲ ਨਹੀਂ ਪਾਈਆਂ ਹੈਗਾ, ਬੁੜੀ ਬੁੜੇ ਦੇ ਮੁੱਦ ਪਾਈਆਂ ਹੋਈਆਂ ਨੇ ਜੀ ਇਹ।
ਨਹੀਂ, ਪਰ ਪੁਲਿਸ ਕਹਿ ਰਹੀ ਹੈ ਕਿ ਟੋਟਲ ਗਿਆਰਾਂ ਪਰਚੇ ਦਰਜ ਹੈ।
ਹੁਣ ਜਿਹੜੇ ਪਾਏ ਜਾਂਦੇ ਨੇ, ਜਿਹੜੇ ਹੁਣ ਪਾਈ ਜਾਂਦੇ ਨੇ ਪਰਚੇ ਜੀ, ਹੁਣ ਚੱਕ ਕੇ ਪਰਚਾ ਕਦੇ ਕਿਸੇ ਦੇ ਪਾਤਾ, ਕਿਸੇ ਦੇ, ਉਹ ਸਾਰੇ ਪਰਚੇ ਇਕੱਠੇ ਕਰਤੇ ਜੀ। ਹੁਣ ਆਹ ਨੌ ਸੌ ਦੇ ਪਾਈ ਜਾਂਦੇ ਸੀ, ਸਾਰੇ ਇਕੱਠ- ਪਰਚੇ ਇਕੱਠੇ ਹੋ ਗਏ ਜੀ।
ਤਾਂ ਇਹਨਾਂ ਦੋਵਾਂ ਘਰਾਂ ਚੋਂ
ਇਹ ਜ਼ਮੀਨ ਵੀ ਤੁਹਾਡੀ ਆਪਦੀ ਨਹੀਂ ਹੈਗੀ ਜੀ?
ਨਹੀਂ, ਨਹੀਂ।
ਤਾਂ ਤੁਹਾਡਾ ਕੋਈ ਘਰ ਨਹੀਂ ਨਾ? ਇਹਨਾਂ ਚੋਂ ਤਾਂ ਨਾਲ ਹੈ ਨਾ?
ਹਾਂਜੀ, ਆਹ ਨਾਲ ਆ ਜੀ, ਨਾਲ ਭੈਣ। ਹਾਂਜੀ।
ਆ ਇਹਨਾਂ ਦੀ ਵਾਰੀ ਆ ਆਉਣੀ, ਤਾਂ ਤਕਲੀਫ ਹੋ ਰਹੀ ਹੈ।
ਨਹੀਂ, ਹੁਣ ਜੀ ਨਹੀਂ ਕਰਾਂਗੇ ਜੀ, ਜੋ ਮਰਜ਼ੀ ਸਾਨੂੰ ਡੰਡ ਲਾ ਸਕਦੇ ਜੀ, ਲਾ ਜੀ।
ਪਹਿਲਾਂ ਪਹਿਲਾਂ ਤੁਹਾਨੂੰ ਕਦੇ ਪੁਲਿਸ ਨੇ ਸਮਝਾਈ ਸੀ ਇਹ ਗੱਲ ਵੀ ਨਹੀਂ ਕੰਮ?
ਫਿਰ ਆ ਵੇ ਲੋ, ਆ ਹੱਸ ਕੇ ਗੱਲ ਕਰ ਰਿਹਾ ਹਲੇ, ਹੱਸ ਕੇ
ਸਮਝਾਈਆ ਜੀ, ਨਹੀਂ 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 ਜੀ।
ਤੁਹਾਨੂੰ ਕਦੇ ਪੁਲਿਸ ਨੇ ਇਹ ਗੱਲ ਕਹੀ ਸੀ ਵੀ ਨਸ਼ਾ ਨਹੀਂ
ਗੱਲ ਕਰ ਰਿਹਾ।
ਸਾਇ ਆਏ ਤੀ ਜੀ, ਜਾਂਦੇ ਹਾਂ, ਅਸੀਂ ਜਾਂਦੇ ਹਾਂ ਵੀ ਅਸੀਂ ਕਹਿੰਦੇ ਵੀ ਸਾਡਾ ਨੇਮ ਪਵਾ ਲਓ, ਜਿੱਥੇ ਮਰਜ਼ੀ ਸਾਨੂੰ ਲੈ ਜਾ ਜਾ ਸਕਦੇ ਹਾਂ ਵੀ ਜੀ, ਨਹੀਂ ਅਸੀਂ ਵੇਚਦੇ ਹੈਗੇ।
ਵੇਚਣ?
ਨੇਮ ਵੀ ਪੰਜਾਬ।